ਲਓ ਜੀ ਮੇਰੇ Punjab ਵਾਸੀਓ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ ਹੋ Facts With JC। ਤੁਹਾਨੂੰ ਬੇਨਤੀ ਹੈਗੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਵੰਡੋ, ਤਾਂ ਕਿ ਤੁਹਾਡੀਆਂ ਖਬਰਾਂ ਨੇ ਸਾਡੀਆਂ ਆਪਣੀਆਂ Sikh ਭਾਈਚਾਰੇ ਦੀਆਂ, ਸਾਡੀਆਂ Khalistan ਦੀਆਂ, Sikhs ਫਾਰ ਜਸਟਿਸ ਦੀਆਂ, ਬਾਕੀ ਲੋਕ ਜਿਹੜੀ ਸਾਰੀਆਂ ਸਟਰਗਲ ਚੱਲ ਰਹੀ ਹੈ Khalistan ਵਾਸਤੇ, ਉਹਦੀਆਂ ਜਿਹੜੀਆਂ ਖਬਰਾਂ ਸਾਰੀਆਂ ਉਹ ਤੁਹਾਨੂੰ ਟਾਈਮੋ ਟਾਈਮ ਪਹੁੰਚਦੀਆਂ ਰਹਿਣ। ਅੱਜ ਦੀ ਜਿਹੜੀ ਗੱਲਬਾਤ ਹੈਗੀ ਹੈ, ਇਹ ਆਪਣਾ ਕਹਿ ਲਓ ਕਿ ਸੈਲੂਟ ਕਰਨ ਵਾਸਤੇ ਹੈ ਸਰ, ਖਰਾਜ ਤਹਿਸੀਨ ਪੇਸ਼ ਕਰਨ ਵਾਸਤੇ ਹੈ Sikhs ਫਾਰ ਜਸਟਿਸ ਨੂੰ, ਸਰਦਾਰ Gurpatwant singh pannun ਹੋਰਾਂ ਨੂੰ ਤੇ ਸਰਦਾਰ ਬਖਸ਼ੀਸ਼ ਸਿੰਘ ਸੰਧੂ ਹੋਰਾਂ ਸਾਹਿਬ ਨੂੰ, ਕਿਉਂਕਿ ਉਹਨਾਂ ਨੇ ਇੱਕ ਵਾਰੀ ਫਿਰ ਸਾਬਤ ਕੀਤਾ, ਇੱਕ ਵਾਰੀ ਫਿਰ ਸਾਬਤ ਕੀਤਾ ਕਿ ਉਹ ਇਸ ਕਮਿਊਨਿਟੀ ਦੇ, Sikh ਦੇ, ਸਿੱਖਾਂ ਦੇ, ਸਾਡੀ ਇਸ ਕਮਿਊਨਿਟੀ ਦੇ ਵੱਡੇ ਲੀਡਰ ਨੇ, ਸਾਨੂੰ ਲੀਡ ਕਰਕੇ ਲੈ ਕੇ ਜਾ ਰਹੇ ਨੇ, ਸਾਨੂੰ ਮਸਲਿਆਂ ਤੋਂ ਬਚਾ ਬਚਾ ਕੇ ਰੱਖ ਰਹੇ ਨੇ ਤੇ ਸਾਨੂੰ ਜਿਹੜਾ ਆਪਣਾ, ਕਿਉਂਕਿ ਕੱਲ੍ਹ ਜਿਹੜਾ ਉਹਨਾਂ ਨੇ ਇੱਕ ਐਸਾ ਕੰਮ ਅੰਜਾਮ ਦਿੱਤਾ ਜਿਹਦੀ ਕਿ ਕਹਿ ਲਓ ਕਿ ਜਿਹੜੀ Sikh ਮੁਖਾਲਫ ਕੁੱਵਤਾਂ ਨੇ, Punjab ਮੁਖਾਲਫ ਕੁੱਵਤਾਂ ਨੇ, ਉਹਨਾਂ ਦਾ ਕਹਿ ਲਓ ਕਿ ਬਹੁਤ ਵੱਡਾ ਪ੍ਰੈਪੇਗੈਂਡਾ ਕਰਨ ਦਾ ਜਿਹੜਾ ਵੱਡੇ ਪੱਧਰ ਤੇ ਉਹਨਾਂ ਦਾ ਪਲਾਨ ਸੀ ਕਿ ਉਹ Sikh ਕਮਿਊਨਿਟੀ ਨੂੰ ਆਪਣਾ ਜਿਹੜਾ ਸੀ ਉਹ ਇਸ ਜਿਹੜਾ Florida ਐਕਸੀਡੈਂਟ ਦੀ ਮੈਂ ਗੱਲ ਕਰ ਰਿਹਾ, ਹਰਜਿੰਦਰ ਜਿਹੜਾ ਜਿਹਦੇ ਵਿੱਚ ਤੁਹਾਨੂੰ ਪਤਾ ਉਹਦੇ ਕੋਲ ਐਕਸੀਡੈਂਟ ਹੋਇਆ ਸੀ Florida ਦੇ ਵਿੱਚ, ਤੇ ਉਹਨੂੰ ਜਿਹੜਾ ਲੈ ਕੇ ਉਹਨੂੰ ਵਰਤ ਰਹੇ ਸਨ ਮੁਖ਼ਤਲਿਫ ਕਿਸਮ ਦੀਆਂ, ਕਿੱਥੋਂ ਚੱਲੇ ਕਿ Sikh ਨੇ, Sikh Punjabi ਜਨਾਬ ਇਲੀਗਲ ਐਂਟਰੀਆਂ ਨੇ, ਇਹਨਾਂ ਨੂੰ ਜਨਾਬ ਬਗੈਰ ਡਰਾਈਵਿੰਗ ਤੋਂ ਟਰੱਕ ਚਲਾਉਂਦੇ ਨੇ, ਜਨਾਬ Sikh ਹਿੰਦੂ ਅਮਰੀਕਾ ਦੀ ਜਿਹੜੀ ਕਹਿ ਲਓ ਕਿ ਲੋਕਾਂ ਵਾਸਤੇ ਖਤਰਾ, ਕਿਹੜੀ ਕਿਹੜੀ ਗੱਲ ਜਿਹੜੀ ਸੀ ਉਹ ਉਹਨਾਂ ਨੇ ਨਹੀਂ ਕਹੀ। ਔਰ ਵੱਡੇ ਪੱਧਰ ਤੇ ਇਹ ਪਲਾਨ ਬਣਾਇਆ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਬਦਨਾਮ ਕਰਨ ਦਾ। ਤੁਹਾਨੂੰ ਪਤਾ ਕਿ ਜਦੋਂ ਉਹ ਮੁੰਡਾ ਹਰਜਿੰਦਰ ਜਦੋਂ ਫੜਿਆ ਗਿਆ ਤੇ ਉਹਦੀ ਦਸਤਾਰ ਲਾਹੀ ਗਈ, ਉੱਤੇ ਵੀ ਬੜਾ ਜਿਹੜਾ ਸੀ ਆਪਣਾ ਇਹ ਕਹਿ ਲਓ ਕਿ ਗੱਲਬਾਤ ਹੋਈਆਂ। ਪਰ ਮੈਂ ਇਹ ਦੇਖਦਾ ਪਿਆ ਕਿ ਸਰਦਾਰ Gurpatwant singh pannun ਹੋਰਾਂ ਨੇ ਔਰ Sikhs ਫਾਰ ਜਸਟਿਸ ਨੇ ਪਹਿਲੇ ਦਿਨ ਤੋਂ ਇਹ ਮਾਮਲੇ ਨੂੰ ਕਿਸ ਤਰ੍ਹਾਂ ਸੰਭਾਲਿਆ, ਕਿਸ ਤਰ੍ਹਾਂ ਇਹਨੂੰ ਲੈ ਕੇ ਚੱਲੇ, ਉਹ ਜਿਹੜਾ ਉਹ ਕੀ ਕਹਿੰਦੇ ਨੇ, ਉਹ ਤਹਿਸੀਨ ਕਰਨ ਦੇ ਕਾਬਲ ਹੈ, ਉਹ ਇਹਨਾਂ ਦੀ ਤਾਰੀਫ ਕਰਨ ਦੇ ਕਾਬਲ ਹੈ। ਤੇ ਕੱਲ੍ਹ ਜਿਹੜਾ ਆਪਣਾ Florida ਦੇ ਵਿੱਚ ਉਹ ਉਹਨਾਂ ਜਿਹੜੇ ਵਿਕਟਮ ਸਨ ਦੋ, ਇੱਕ ਵਿਕਟਮ ਦੀ ਆਪਣਾ ਤਦਫੀਨ ਜਾਂ ਬਰੀਅਲ ਜਿਹੜਾ ਉਹ ਪਹਿਲੇ ਹੋ ਗਿਆ ਸੀ, ਹਫ਼ਤਾ ਡੇਢ ਹਫ਼ਤਾ ਪਹਿਲੇ, ਤੇ ਦੋ ਜਿਹੜੇ ਸਨ ਉਹਨਾਂ ਦਾ ਜਿਹੜਾ ਬਰੀਅਲ ਹੈ ਉਹ ਕੱਲ੍ਹ ਹੋਇਆ। ਕੱਲ੍ਹ ਹੋਇਆ। ਕਿਆ ਕਮਾਲ ਦੀ ਕਿਸਮ ਦੀ ਤਕਰੀਬ ਹੋਈ ਕਿ ਸਰਦਾਰ Gurpatwant singh pannun ਹੋਰੀਂ ਉਹ ਉੱਥੇ ਪਹੁੰਚੇ, ਉਸ ਤੋਂ ਬਾਅਦ ਸਰਦਾਰ ਬਖਸ਼ੀਸ਼ ਸਿੰਘ ਸੰਧੂ ਹੋਰੀਂ ਉੱਥੇ ਪਹੁੰਚੇ। ਇਹਨਾਂ ਨੇ ਉੱਥੇ ਜਾ ਕੇ ਉਸ ਜਿਹੜੀ ਫਿਊਨਰਲ ਸੀ, ਜਿਹੜੀ ਆਪਣਾ ਤਰਤੀਬ, ਆਪਣਾ ਜਿਹੜੀ ਆਖਰੀ ਜਿਹੜੀ ਆਪਣਾ ਉਹਨਾਂ ਦੀ ਫੇਅਰਵੈਲ ਸੀ, ਉਹਦੇ ਵਿੱਚ ਉਹਨਾਂ ਨੇ ਆਪਣਾ ਚਰਚ ਦੇ ਵਿੱਚ ਜਾ ਕੇ ਆਪਣਾ ਅਰਦਾਸ 'ਚ ਸ਼ਿਰਕਤ ਕੀਤੀ, ਉਸ ਤੇ ਜਿਹੜੀ ਤਕਰੀਬ ਹੋਈ, ਉਹਦੇ ਵਿੱਚ ਸੈਰੇਮਨੀ ਦੇ ਵਿੱਚ ਗਏ। ਤੇ ਦੂਸਰਾ ਉੱਥੇ ਫਿਰ ਆਪਣਾ ਭਾਈ ਕੁਲਦੀਪ ਸਿੰਘ ਮੰਗਰੂਰ ਵੀ ਜੇ, ਉਹ ਵੀ ਉਹਦੇ ਚ ਉਹਨੂੰ ਫੁੱਲ ਪ੍ਰੋਟੋਕੋਲ ਦਿੱਤਾ ਗਿਆ ਡਿਪਲੋਮੈਟਿਕਲੀ। ਤੁਹਾਨੂੰ ਪਤਾ, ਉਹ ਵੀ ਤੁਹਾਨੂੰ ਮੈਂ ਸਾਰੀਆਂ ਵੀਡੀਓ, ਤੁਹਾਨੂੰ ਮੈਂ ਸਾਰੀਆਂ ਤਸਵੀਰਾਂ ਜਿਹੜੀਆਂ ਨਾ ਇਹ ਖੋਲ੍ਹ ਖੋਲ੍ਹ ਕੇ ਦੱਸਾਂਗਾ ਔਰ ਪੂਰੀ ਤੁਹਾਨੂੰ ਇਹਦੇ ਵਿੱਚ ਮੈਂ ਇਹ ਜਿਹੜੀ ਬਰੀਅਲ ਹੋਇਆ ਔਰ ਉਸ ਤੋਂ ਬਾਅਦ ਜਿਹੜੀ ਕੰਪਨਸੇਸ਼ਨ ਜਿਹੜੀ ਕਮਿਟ ਕੀਤੀ ਸੀ Sikhs ਫਾਰ ਜਸਟਿਸ ਨੇ, ਭਾਈ ਬਖਸ਼ੀਸ਼ ਸਿੰਘ ਉਹਨਾਂ ਨੇ ਉਹ ਉਸ ਤਰ੍ਹਾਂ ਉਹਨਾਂ ਨੂੰ ਪੇਸ਼ ਕੀਤੀ, ਦਿੱਤੀ, ਉਹ 1 ਲੱਖ ਡਾਲਰ ਜਿਹੜਾ ਸੀ ਉਹ ਦਿੱਤਾ। ਇਹ ਪੂਰੀ ਤਕਰੀਬ ਤੁਹਾਡੇ ਮੈਂ ਸਾਹਮਣੇ ਰੱਖਾਂਗਾ ਤੇ ਦੱਸਾਂਗਾ ਕਿ ਇਹ ਕੇਸ ਕਿਸ ਤਰ੍ਹਾਂ ਜਿਹੜਾ ਇਹ ਲੈ ਕੇ ਚੱਲੇ Sikhs ਫਾਰ ਜਸਟਿਸ ਤੇ Gurpatwant singh pannun ਤੇ ਸਰਦਾਰ ਬਖਸ਼ੀਸ਼ ਸਿੰਘ ਹੋਰੀਂ ਕਿਸ ਤਰ੍ਹਾਂ ਲੈ ਕੇ ਚੱਲੇ, ਕਿੱਥੇ ਕਿਸ ਤਰ੍ਹਾਂ ਨੈਗੋਸ਼ੀਏਸ਼ਨ ਹੋਈ, ਕਿਸ ਕਿਸ ਤਰ੍ਹਾਂ ਜਾ ਕੇ ਗੱਲਬਾਤ ਹੋਈ। ਫਿਰ ਹੇਟੀ ਦੀ ਆਪਣਾ ਗਵਰਨਮੈਂਟ ਜਿਹੜੀ ਉਹ ਇਨਵੋਲਵ ਹੋਈ, Florida ਦੀ ਜਿਹੜੀ ਆਪਣਾ ਮੈਨੇਜਮੈਂਟ ਸੀ ਉਹ ਇਨਵੋਲਵ ਹੋਈ ਤੇ ਕਿਸ ਤਰ੍ਹਾਂ ਜਾ ਕੇ ਇਹਦਾ ਇੱਕ ਅੱਛਾ ਅੰਤ ਹੋਇਆ, ਅੱਛਾ ਅੰਜਾਮ ਹੋਇਆ। ਤੇ ਹੁਣ ਅੱਗੇ ਰਹਿ ਜਾਣਾ ਭਾਈ ਹਰਜਿੰਦਰ ਦਾ ਕੇਸ, ਉਹ ਜਿਹੜਾ ਉਹ ਵੀ ਤੁਹਾਨੂੰ ਅਸੀਂ ਦੇਖਾਂਗੇ ਕਿ ਮੇਰਾ ਉਹ ਹੰਚ ਕਹਿ ਰਿਹਾ ਕਿ ਉਹ ਵੀ ਕੋਈ ਚੰਗੀਆਂ ਖਬਰਾਂ ਜਿਹੜੀਆਂ ਆਉਣਗੀਆਂ। ਇਹਦੇ ਮੌਕੇ ਦੇ ਉੱਤੇ ਤੁਹਾਨੂੰ ਮੈਂ ਸਰਦਾਰ ਬਖਸ਼ੀਸ਼ ਸਿੰਘ ਦੀ ਗੱਲ ਵੀ ਸੁਣਾਵਾਂਗਾ ਤੇ ਆਪਣਾ ਸਰਦਾਰ Gurpatwant singh pannun ਹੋਰਾਂ ਦੀ ਜਿਹੜੀ ਗੁਫ਼ਤਗੂ ਹੋਈ ਹੈ, ਉਹ ਵੀ ਤੁਹਾਡੇ ਸਾਹਮਣੇ ਮੈਂ ਰੱਖਾਂਗਾ। ਸਾਰੀਆਂ ਤਸਵੀਰਾਂ ਤੁਸੀਂ ਜਿਹੜੀਆਂ ਉਹ ਦੇਖ ਰਹੇ ਹੋ। ਤੇ ਇਹ ਤੁਹਾਨੂੰ ਪਤਾ ਕਿ ਭਾਈ ਕੁਲਦੀਪ ਸਿੰਘ ਜੀ ਜਿਹੜੇ ਨੇ, ਇਹ ਜਿਹੜੇ Khalistan ਦੇ Referendum ਦੇ ਜਿਹੜੇ ਸ਼ਹੀਦ ਨੇ, ਹਰਪ੍ਰੀਤ ਸਿੰਘ ਰਾਣਾ ਹੋਰੀਂ, ਉਹਨਾਂ ਦੇ ਫਾਦਰ ਨੇ। ਤੇ ਇਹਨਾਂ ਨੂੰ ਵੀ ਉੱਥੇ ਜਿਹੜਾ ਸੀ, ਇਹ ਵੀ ਪਹੁੰਚੇ ਉੱਥੇ, ਇਹਨਾਂ ਨੂੰ ਵੀ ਭਰਪੂਰ ਉੱਥੇ ਜਿਹੜਾ ਸੀ ਆਪਣਾ ਫੁੱਲ ਡਿਪਲੋਮੈਟਿਕ ਪ੍ਰੋਟੋਕੋਲ ਦਿੱਤਾ ਗਿਆ। ਅੱਛਾ ਜੀ, ਇਹ ਕੱਲ੍ਹ ਜਿਹੜਾ ਆਪਣਾ ਫਿਊਨਰਲ ਹੋਇਆ ਉੱਥੇ, ਉਹਦੇ ਚ ਉਹਨਾਂ ਦੀ ਤਦਫੀਨ ਹੋ ਗਈ। ਇਹਦੇ ਵਿੱਚ ਇਸ ਤੋਂ ਪਹਿਲੇ ਕਿ ਮੈਂ ਤੁਹਾਨੂੰ ਇਸ ਸਾਰੀਆਂ ਇਹਦੀ ਤਫਸੀਲ ਦੱਸਾਂ, ਉਸ ਤੋਂ ਪਹਿਲੇ ਦੀਆਂ ਜਿਹੜੀਆਂ ਘਟਨਾਵਾਂ ਨੇ, ਜਿਹੜੀਆਂ ਪਹਿਲੇ ਦਾ ਕੁਝ ਹੋਇਆ, ਉਹਦੀ ਜ਼ਰਾ ਥੋੜ੍ਹੀ ਜਿਹੀ ਜ਼ਰਾ ਆਪਾਂ ਖੁਲਾਸਾ ਕਰ ਲਈਏ ਤਾਂ ਕਿ ਤੁਹਾਨੂੰ ਸਮਝਣ ਵਿੱਚ ਆਸਾਨੀ ਰਵੇ ਕਿ ਇਹ ਮਾਮਲਾ ਜਿਹੜਾ ਸੀ ਇਹ ਕਿੱਥੇ ਤੱਕ ਕਿਸ ਤਰ੍ਹਾਂ ਅੰਜਾਮ ਦਿੱਤਾ, ਆਪਣੀ Sikh ਕਮਿਊਨਿਟੀ ਨੂੰ ਬਚਾਉਣ ਵਾਸਤੇ ਕਿਹੜੀ ਕਿਹੜੀ ਸੈਕਰੀਫਾਈਸ ਕੀਤੀ ਸਰਦਾਰ Gurpatwant singh pannun ਹੋਰਾਂ ਨੇ, ਸਰਦਾਰ ਬਖਸ਼ੀਸ਼ ਸਿੰਘ ਹੋਰਾਂ ਨੇ, ਸਾਰੇ ਸਾਥੀਆਂ ਨੇ। ਕਿਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਨੂੰ ਬਤੌਰ ਆਮ ਲੋਕ ਜਾਂ ਬਾਹਰ ਜਿਹੜੀ ਬਾਕੀ ਕਮਿਊਨਿਟੀ ਦੇ ਲੋਕ ਨੇ, ਉਹਨਾਂ ਤੱਕ ਨਹੀਂ ਪਹੁੰਚਦੀਆਂ ਚੀਜ਼ਾਂ। ਸਾਡਾ ਕੰਮ ਹੈ ਕਿ ਅਸੀਂ ਤੁਹਾਡੇ ਸਾਹਮਣੇ ਉਹ ਚੀਜ਼ਾਂ ਵੀ ਰੱਖੀਏ ਜਿਹੜੀਆਂ ਤੁਹਾਡੇ ਰੂਟੀਨ ਦੇ ਮੁਤਾਬਕ ਪਿੱਛੇ ਕੰਮ ਚੱਲ ਰਿਹਾ ਹੁੰਦਾ, ਤੁਹਾਨੂੰ ਨਹੀਂ ਪਹੁੰਚ ਰਹੀਆਂ ਹੁੰਦੀਆਂ। ਤੁਹਾਡੇ ਸਾਹਮਣੇ ਉਦੋਂ ਆਉਂਦੇ ਜਦੋਂ ਚੀਜ਼ਾਂ ਪੱਕ ਜਾਂਦੀਆਂ, ਜਦੋਂ ਉਹ ਅੰਜਾਮ ਤੇ ਪਹੁੰਚ ਜਾਂਦੀਆਂ, ਉਹਨਾਂ ਦੇ ਜਾਣੀ ਕਿ ਕਲਮੀਨੇਸ਼ਨ ਹੋ ਜਾਂਦੀ ਹੈ, ਉਹਨਾਂ ਦਾ ਅੰਤ ਹੋ ਜਾਂਦਾ, ਤੇ ਜਦੋਂ ਤੁਸੀਂ ਉਹਦੇ 'ਚ ਚੰਗਾ ਜਾਂ ਮਾੜਾ ਜੋ ਵੀ ਸੀ ਸਿਲਸਿਲਾ ਹੁੰਦਾ, ਤੁਹਾਡੇ ਤੱਕ ਉਦੋਂ ਕੰਮ ਪਹੁੰਚਦੇ। ਤੁਹਾਨੂੰ ਪਤਾ ਇਹ Harjinder singh ਦੇ ਕੋਲੋਂ ਇੱਕ ਜਿਹੜਾ ਸੀ ਗਲਤ ਯੂ ਟਰਨ ਲੈ ਕੇ ਇਹਨਾਂ ਨੇ ਆਪਣਾ ਉਹ ਇਹਨਾਂ ਦੇ ਐਕਸੀਡੈਂਟ ਹੋਇਆ, ਜਿਹਦੇ ਵਿੱਚ ਤਿੰਨ ਮੌਤਾਂ ਹੋਈਆਂ ਸੀ।
ਮਰਨ ਵਾਲੇ ਜਿਹੜੇ ਸੀ ਉਹ ਹੇਟੀ ਦੇ ਰਹਿਣ ਵਾਲੇ ਸੀ, ਪਨਾਹ ਗੁਜ਼ੀਨ ਸੀ ਇੱਥੇ। ਜਦੋਂ ਹੇਟੀ 'ਚ ਜ਼ਲਜ਼ਲਾ ਆਇਆ, ਉਦੋਂ ਉਹਨਾਂ ਨੂੰ ਵੀਜ਼ੇ ਦਿੱਤੇ ਗਏ ਤੇ ਉੱਥੇ ਆਪਣਾ ਉਹ ਇਹ Florida ਦੇ ਵਿੱਚ ਉਹ ਕੰਮ ਕਰਦੇ ਸੀ। ਠੀਕ ਹੈ ਜੀ। ਇਹ ਉੱਥੇ ਉਹਨਾਂ ਦਾ ਜਦੋਂ ਡੈਥ ਹੋ ਗਈ, ਉਸ ਤੋਂ ਬਾਅਦ ਫਿਰ ਪੂਰੀ ਹਾਹਾਕਾਰ ਮਚ ਗਈ। ਹਿੰਦੁਸਤਾਨ ਦੀਆਂ ਸਰਕਾਰਾਂ ਨੇ ਸਰਕਾਰੀ ਸਰਪ੍ਰਸਤੀ ਦੇ ਉੱਤੇ ਆਪਣੇ ਮੀਡੀਆ ਨੂੰ ਜਿਹੜਾ ਸੀ ਉਹ ਪਿੱਛੇ ਲਾ ਦਿੱਤਾ, ਕਿਉਂਕਿ ਜਿਸ ਟਰੱਕ ਡਰਾਈਵਰ, ਟਰਾਲੇ ਡਰਾਈਵਰ ਦੇ ਕੋਲੋਂ ਐਕਸੀਡੈਂਟ ਹੋਇਆ ਸੀ, ਉਹ ਇੱਕ Sikh ਸੀ, ਉਹ Punjabi ਸੀ। ਇਹਨਾਂ ਨੇ ਜਨਾਬ ਫੌਰੀ ਤੌਰ ਤੇ ਪੂਰਾ ਮੌਕਾ ਮਿਲ ਗਿਆ ਇਹਨਾਂ ਨੂੰ, ਹਿੰਦੁਸਤਾਨ ਦੀਆਂ ਸਰਕਾਰਾਂ ਨੂੰ, ਏਜੰਸੀਆਂ ਨੂੰ, ਟਵਿੱਟਰ ਤੇ ਸਾਰਾ ਕੁਝ ਗੰਦ ਪਾ ਛੱਡਿਆ ਕਿ ਜਨਾਬ ਉਹ ਦੇਖੋ ਜੀ, ਉਹਨੇ ਕਰ ਦਿੱਤਾ, ਉਹਨੇ ਕਰ ਦਿੱਤਾ। ਆਪਣੇ ਜਿਹੜੇ ਕਰਤੂਤ ਨੇ ਉਹ ਛੁਪਾਉਂਦੇ ਨੇ ਤੇ ਜਿਹੜੀ ਪੰਜਾਬੀਆਂ ਦੇ ਮਾਮਲਾਤ ਹੋਣ ਉਹਨਾਂ ਨੂੰ ਉਛਾਲਦੇ ਨੇ ਤੇ ਫੇਕ ਨਿਊਜ਼ ਵਿੱਚ ਪਾ ਪਾ ਕੇ ਉਹਦਾ ਪਤਾ ਨਹੀਂ ਕਿਹੜਾ ਕਰ ਦਿੱਤਾ ਜੀ ਕਿ ਉਹ ਇਲੀਗਲ ਇਮੀਗ੍ਰੈਂਟ ਹੈ, ਫਲਾਨਾ ਕੁਛ ਹੈ ਜੀ, ਉਹਦੇ ਕੋਲ ਲਾਇਸੈਂਸ ਹੈ ਨਹੀਂ। ਆਖਰ ਤੇ ਸਭ ਕੁਝ ਪਤਾ ਚੱਲਿਆ ਜੀ ਕਿ ਉਹਦੇ ਕੋਲ ਸਾਰਾ ਕੁਝ ਹੀ ਹੈਗਾ ਸੀ ਉਹਨੂੰ ਜਨਾਬ। ਲੇਕਿਨ Sikhs ਫਾਰ ਜਸਟਿਸ ਨੂੰ ਫੌਰੀ ਤੌਰ ਤੇ Gurpatwant singh pannun ਹੋਰੀਂ, ਤੁਹਾਨੂੰ ਪਤਾ ਹੈ, ਇਹ ਜੇਲ੍ਹ ਗਏ, ਜੇਲ੍ਹ ਜਾ ਕੇ ਉਸ ਮੁੰਡੇ ਨਾਲ ਮਿਲੇ। ਉਸ ਤੋਂ ਬਾਅਦ ਇਹਨਾਂ ਨੇ ਮੀਡੀਆ ਨਾਲ ਗੱਲ ਵੀ ਕੀਤੀ ਔਰ ਸਿਰਫ ਉਦੋਂ ਇਹਨਾਂ ਨੇ ਇੱਕ ਹੀ ਬੇਨਤੀ ਕੀਤੀ, ਇੱਕ ਹੀ ਅਰਦਾਸ ਕੀਤੀ ਕਿ ਇਸ ਨੂੰ ਇੱਕ ਅਮਰੀਕਾ ਦੇ ਕਾਨੂੰਨ ਦਾ ਇਹਤਰਾਮ ਕੀਤਾ ਜਾਏਗਾ ਹਰ ਮਾਮਲੇ 'ਚ, ਲੇਕਿਨ ਇਸ ਘਟਨਾ ਨੂੰ ਸਿਰਫ ਇੱਕ ਐਕਸੀਡੈਂਟ ਦੇ ਤੌਰ ਤੇ ਹੀ ਲਿਆ ਜਾਏ। ਤੁਹਾਨੂੰ ਪਤਾ ਜਿਹੜਾ ਬੰਦਾ ਜਦੋਂ ਐਕਸੀਡੈਂਟ ਹੁੰਦਾ ਤੇ ਡਰਾਈਵਰ ਜਿਹੜਾ ਉਹ ਲਾਇਸੈਂਸ ਯਾਫਤਾ ਹੋਵੇ, ਉਹਦੇ ਕੋਲ ਵੈਲਿਡ ਲਾਇਸੈਂਸ ਹੋਵੇ, ਤੇ ਉਹਦੇ ਉੱਤੇ ਫਿਰ ਮਰਡਰ ਦਾ ਕੇਸ ਜਿਹੜਾ ਚਾਰਜ ਨਹੀਂ ਲੱਗਦਾ, ਉਹਦੇ ਉੱਤੇ ਐਕਸੀਡੈਂਟ ਦਾ ਚਾਰਜ ਲੱਗਦਾ। ਔਰ ਅਮੂਮਨ ਤੌਰ ਤੇ ਇਹ ਅਗਰ ਕੋਈ ਉਹ ਕੰਪਨਸੇਸ਼ਨ ਆਫਰ ਕਰ ਦੇਣ ਜਾਂ ਆਪਣੀ ਗਲਤੀ ਤਸਲੀਮ ਕਰ ਲੈਣ ਤੇ ਕੇਸ ਦੀ ਜਿਹੜੀ ਉਹ ਨਿਤਾਰਾ ਹੋ ਜਾਂਦਾ, ਇਹਦਾ ਛੁੱਟ ਛੁਡਾ ਹੋ ਜਾਂਦਾ ਔਰ ਡਰਾਈਵਰ ਨੂੰ ਜਿਹੜਾ ਉਹ ਬਚਤ ਹੋ ਜਾਂਦੀ। ਅਗਰ ਜਿਹੜੀ ਫੈਮਿਲੀ ਹੈ ਉਹ ਆਪਣਾ ਕੰਪਨਸੇਸ਼ਨ ਲੈ ਕੇ ਇਸ ਨੂੰ ਆਪਣਾ ਕਹੇ ਜੀ ਅਸੀਂ ਕੇਸ ਨੂੰ ਪਰਸਿਊ ਨਹੀਂ ਕਰਨਾ, ਤੇ ਡਰਾਈਵਰ ਦੀ ਜਿਹੜੀ ਜਾਨ ਛੁੱਟ ਜਾਂਦੀ। ਪਰ ਇੱਥੇ ਕਿਉਂਕਿ ਡਰਾਈਵਰ Sikh ਸੀ ਤੇ ਉਹਦੇ ਪਿੱਛੇ ਲਾ ਦਿੱਤਾ ਸਾਰਾ ਟੱਬਰ ਇਹਨਾਂ ਨੇ ਹਿੰਦੁਸਤਾਨੀਆਂ ਨੇ ਕਿ ਜਨਾਬ ਇਹਨੂੰ ਹੁਣ ਫਾਹੇ ਲਵਾਓ, ਇਹਦੇ ਆਧਾਰ ਤੇ ਸਾਰੇ Sikh driver ਜਿਹੜੇ ਨੇ ਉਹਨਾਂ ਨੂੰ ਕੱਢੋ ਅਮਰੀਕਾ ਚੋਂ। ਬਹੁਤ ਵੱਡੀ ਕੈਂਪੇਨ ਚੱਲੀ। ਪਰ ਸਰਦਾਰ Gurpatwant singh pannun ਹੋਰਾਂ ਨੇ ਉਸ ਟਾਈਮ ਜਿਹੜਾ ਸੀ ਦਿਮਾਗ 'ਚ ਸੋਚਿਆ, ਇਹ ਨਕਸ਼ਾ ਦੇਖਿਆ ਕਿ ਇਹ ਕਿੱਥੇ ਤੱਕ ਮਾਮਲਾ ਜਾਏਗਾ। ਜਦੋਂ ਉਹਨਾਂ ਨੇ ਦੇਖਿਆ ਕਿ ਪੂਰੀ ਕਮਿਊਨਿਟੀ ਦੇ ਉੱਤੇ ਕੰਮ ਆਏਗਾ, ਇਹਦੇ 'ਚ ਸਾਰੀ ਕਮਿਊਨਿਟੀ ਜਿਹੜੀ Sikh Punjabi ਜਿਹੜੇ ਨੇ ਉਹ ਮੁਸ਼ਕਲ 'ਚ ਫਸਣਗੇ, ਉਹ ਫੌਰੀ ਤੌਰ ਤੇ ਐਕਟਿਵ ਹੋਏ। ਦੋ ਕੰਮ ਕੀਤੇ। ਇੱਕ ਤੇ ਜਾ ਕੇ ਉਹਨਾਂ ਨੇ ਆਪਣਾ ਜਿਹੜਾ ਸੀ ਉਹ ਜੇਲ੍ਹ ਵਿੱਚ ਜਾ ਕੇ ਭਾਈ ਇਹਦੇ ਨਾਲ ਮੁਲਾਕਾਤ ਕੀਤੀ, ਡਰਾਈਵਰ ਦੇ ਨਾਲ, ਮੁੰਡੇ ਦੇ ਨਾਲ ਮੁਲਾਕਾਤ ਕੀਤੀ। ਦੂਸਰਾ ਭਾਈ ਬਖਸ਼ੀਸ਼ ਸਿੰਘ ਲੱਗ ਗਏ, ਉਹਨਾਂ ਨੇ ਉਸ ਟਾਈਮ ਆਫਰ ਕੀਤੀ ਸੀ 1 ਲੱਖ ਜਿਹੜੀ ਆਪਣਾ ਉਹ ਜਿਹੜੀ ਕਿ ਹਿਊਮੈਨਿਟੇਰੀਅਨ ਏਡ ਜਿਹੜੀ ਹੈ ਉਹ ਅਸੀਂ ਫੈਮਿਲੀ ਨੂੰ ਜਿਹੜੀ ਨਾ ਐਕਸਟੈਂਡ ਕਰਨ ਦਾ ਉਹਨੇ ਪਲੇਜ ਕਰ ਲਿੱਤਾ, ਵਾਅਦਾ ਕਰ ਲਿਆ ਕਿ ਜਨਾਬ ਅਗਰ ਯਾਨੀ ਕਿ ਉਹ ਕਬੂਲ ਕਰਨ ਤੇ ਅਸੀਂ ਇਹਨੂੰ ਜਿਹੜਾ ਉਹ ਇਹਨੂੰ 1 ਲੱਖ ਕੰਪਨਸੇਸ਼ਨ, ਕੰਪਨਸੇਸ਼ਨ ਤੇ ਨਹੀਂ ਖੈਰ, ਉਹ ਹਿਊਮੈਨਿਟੇਰੀਅਨ ਏਡ ਹੈ, ਉਹ ਸਿੱਖਾਂ ਦੀ ਤਰਫੋਂ ਇਹ ਦਿੱਤੀ ਜਾਏਗੀ। ਇਹ ਗੱਲ ਅਨਾਉਂਸ ਹੋ ਗਈ ਔਰ ਉਸ ਟਾਈਮ ਵੀ ਕਿਹਾ ਸੀ ਕਿ ਇਹਦੇ ਚ Florida ਦੇ ਗਵਰਨਰ ਨੇ, ਉਹਨਾਂ ਨੂੰ ਵੀ ਇਨਵੋਲਵ ਕੀਤਾ ਜਾਏਗਾ। ਉਹ ਫਿਰ ਭਾਈ ਬਖਸ਼ੀਸ਼ ਹੁਣੀ ਜਿਹੜੇ ਸੀ ਉਹ ਲੱਗੇ ਰਹੇ ਸਰਕਾਰਾਂ ਦੇ ਨਾਲ, ਉਹਨਾਂ ਦੇ ਨਾਲ। ਉਸ ਤੋਂ ਬਾਅਦ ਇਹ ਤੈਅ ਪਾਇਆ ਕਿ ਜਿਹਦੇ ਵਿੱਚ ਆਪਣਾ ਜੋ ਹੇਟੀ ਦੇ ਜਿਹੜੇ ਕੌਂਸਲ ਜਨਰਲ, ਜਿਹੜੇ ਹੇਟੀ ਦੇ ਸਫੀਰ ਤੁਸੀਂ ਕਹਿ ਲਓ, ਉਹ ਵੀ ਵਿੱਚ ਆਏ, ਉਹਨਾਂ ਦੇ ਨਾਲ ਬਹਿ ਕੇ ਵੀ ਗੱਲਬਾਤ ਹੋਈ, ਜਿਹਦੇ ਉੱਤੇ ਉਹਨਾਂ ਨੇ ਫੈਸਲਾ ਕੀਤਾ। ਫੈਮਿਲੀ ਨੂੰ ਵੀ ਬੁਲਾਇਆ ਉਹਨਾਂ ਦੀ ਨੂੰ। ਫੈਮਿਲੀ ਨੇ ਵੀ ਜਨਾਬ ਜਿਹੜੀ ਸੀ ਉਹ ਇਮੀਡੀਏਟ ਫੈਮਿਲੀ ਜਿਹੜੀ ਉਸ ਤੋਂ ਬਾਅਦ ਲੋਕੀ ਸਨ ਉਹਨਾਂ ਦੇ ਆਪਣਾ ਮਰਨ ਵਾਲਿਆਂ ਦੇ ਵੁਰਸਾ ਜਿਹਨੂੰ ਸੀ, ਉਹਦੇ ਜਿਹੜੇ ਵਾਰਸ ਸਨ, ਉਹਨਾਂ ਦੇ ਨਾਲ ਵੀ ਗੱਲਬਾਤ ਹੋਈ। ਉਹਨਾਂ ਨੂੰ ਵੀ ਸਾਰੀ ਗੱਲ ਸਮਝਾਈ ਗਈ ਕਿ ਇਹਦੇ 'ਚ ਕੋਈ ਦਾਨਿਸਤਾ ਕ੍ਰਾਈਮ ਕਰਨ ਦੀ ਨੀਅਤ ਨਹੀਂ ਸੀ, ਕੋਈ ਕਿਸੇ ਨੂੰ ਮਾਰਨ ਦੀ ਨੀਅਤ ਨਹੀਂ ਸੀ, ਇਹ ਜਸਟ ਐਨ ਐਕਸੀਡੈਂਟ ਹੈ, ਇੱਕ ਐਕਸੀਡੈਂਟ ਹੈਗਾ ਜਿਹਨੂੰ ਐਕਸੀਡੈਂਟ ਦੇ ਤੌਰ ਤੇ ਹੀ ਦੇਖਿਆ ਜਾਏ। ਤੇ ਦੱਸਿਆ ਗਿਆ ਕਿ ਮਰਨ ਵਾਲੇ ਵਾਪਸ ਨਹੀਂ ਆ ਸਕਦੇ, ਪਰ ਇਹ ਵੇ ਕਿ ਅਸੀਂ ਜਿਹੜਾ ਆਪਣਾ ਉਹ Sikh ਕਮਿਊਨਿਟੀ ਜਿਹੜੀ ਏ ਉਹ ਸਾਰਾ ਇਸ ਮਾਮਲੇ ਨੂੰ ਆਪਣੇ ਤੌਰ ਦੇ ਉੱਤੇ ਲੈ ਕੇ ਸਾਡੀ ਜਿਹੜਾ ਮਦਦ ਵੀ ਕਰਨਾ ਚਾਹੁੰਦੀ, ਜਿਹਦੇ ਤੇ ਫੈਮਿਲੀ ਨੇ ਵੀ ਐਗਰੀ ਕੀਤਾ ਤੇ ਜਿਹੜੇ ਹੇਟੀ ਦੇ ਕੌਂਸਲ ਜਨਰਲ ਸਨ ਉਹਨਾਂ ਨੇ ਵੀ ਇਸ ਮਾਮਲੇ ਤੇ ਐਗਰੀ ਕੀਤਾ। ਔਰ ਇਸ ਤਰ੍ਹਾਂ ਕਰਕੇ ਇਹ ਜਿਹੜਾ ਸੀ ਸਾਰਾ ਮਾਮਲਾ ਇਹ ਖੈਰ ਖੁਸ਼ ਉਸਲੂਬੀ ਦੇ ਨਾਲ ਤੈਅ ਪਾਇਆ। ਤੇ ਹਫਤੇ ਵਾਲੇ ਦਿਨ ਜਿਹੜਾ ਸਰਦਾਰ Gurpatwant singh pannun ਹੋਰੀ, ਸਰਦਾਰ ਆਪਣਾ ਬਖਸ਼ੀਸ਼ ਸਿੰਘ, ਸਰਦਾਰ ਕੁਲਦੀਪ ਸਿੰਘ ਹੋਰੀ, ਇਹ ਸਾਰੇ ਉੱਥੇ ਪਹੁੰਚੇ। ਇਹ ਉਹਨਾਂ ਨੇ ਜਾ ਕੇ ਉੱਥੇ ਚਰਚ ਵਿੱਚ ਜਿਹੜੀ ਸੀ ਫਿਊਨਰਲ ਪ੍ਰੇਅਰ ਜਿਹੜੀ ਸਰਵਿਸ ਸੀ ਉਹਦੇ ਵਿੱਚ ਸ਼ਿਰਕਤ ਕੀਤੀ। ਉੱਥੇ ਜਿਹੜਾ ਆਪਣਾ ਸਰਦਾਰ ਬਖਸ਼ੀਸ਼ ਸਿੰਘ ਹੋਰਾਂ ਨੇ ਗੱਲ ਕੀਤੀ। ਆ ਜ਼ਰਾ ਤੁਸੀਂ ਥੋੜਾ ਜਿਹਾ ਉਹਨਾਂ ਦੀ ਗੱਲ ਵੀ ਸੁਣ ਲਓ ਕਿ ਉਹ ਕੀ ਕਹਿ ਰਹੇ।
We are here to convey the grief and sorrow felt by Harjinder Singh, the truck driver who was involved in the accident. We are here to convey our solidarity with the family and friends of Feniola Joseph, Herbie Dufresne, and Rodriguez Dor, who lost their lives in this accident. And we are here to pray together, urging the Almighty Lord, Akal Purkh Waheguru, as we call it in Punjabi, to offer solace to the departed souls.
Sardar Bakhshish Singh ਹੋਰਾਂ ਨੇ ਜ਼ਾਹਿਰ ਹੈ ਉਹਨਾਂ ਨੇ ਇਹੀ ਕਿਹਾ ਕਿ ਜਿਹੜੀ Sikh ਹੈ ਇਹ ਹਿਊਮੈਨਿਟੀ ਦੇ ਤੌਰ ਦੇ ਉੱਤੇ ਲੋਕਾਂ ਨੂੰ ਦੇਖਦੀ ਹੈ ਤੇ ਉਹਨਾਂ ਵਾਸਤੇ ਕੰਮ ਕਰਦੀ ਹੈ। ਉਹਨਾਂ ਨੇ ਪੂਰਾ ਆਪਣਾ ਦੱਸਿਆ ਕਿ ਕਿਸ ਤਰ੍ਹਾਂ ਯਾਨੀ ਕਿ ਅਸੀਂ ਤੁਹਾਡੀ ਮਦਦ ਕਰਨਾ ਚਾਹੁੰਦੇ ਹਾਂ ਇਸ ਕਰਕੇ। ਅੱਛਾ ਜੀ, ਇਸ ਪੂਰੇ ਫਿਊਨਰਲ ਦੇ ਸਰਵਿਸ ਦੇ ਜਿਹੜੇ ਤਮਾਮ ਕਿਸਮ ਦੇ ਐਕਸਪੈਂਸ ਸੀ ਉਹ ਵੀ Sikhs ਫਾਰ ਜਸਟਿਸ ਨੇ ਬਰਦਾਸ਼ਤ ਕੀਤੇ ਤਾਂ ਕਿ ਫੈਮਿਲੀ ਨੂੰ ਜਿਹੜਾ ਉਹ ਕਿਸੇ ਤਰ੍ਹਾਂ ਵੀ ਕੋਈ ਬੋਝ ਉਹਨਾਂ ਤੇ ਨਾ ਪਵੇ ਔਰ ਇਹ ਜਿਹੜੇ ਸਾਡੇ ਮਰਨ ਵਾਲੇ ਲੋਕ ਨੇ ਇਹ ਵੀ ਪੀਸਫੁਲੀ ਡਿਗਨਿਟੀ ਦੇ ਨਾਲ ਜਿਹੜਾ ਆਪਣਾ ਇਹਨਾਂ ਦੀ ਬਰੀਅਲ ਹੋਵੇ। ਇਹਦੇ ਸਾਰੇ ਅਖਰਾਜਾਤ ਹੋਏ। ਇਹ Florida ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਬਰੀ ਕਰ ਦਿੱਤਾ ਦੋਵਾਂ ਜਾਣਿਆਂ ਨੂੰ। ਦੂਸਰਾ ਜਿਹੜਾ 1 ਲੱਖ ਕੰਪਨਸੇਸ਼ਨ ਸੀ ਉਹਦੇ ਬਾਰੇ ਜਿਹੜੀ ਖਬਰ ਤੁਹਾਨੂੰ ਵੀ ਪਤਾ ਚੱਲਿਆ, ਸਾਨੂੰ, ਮੈਂ ਵੀ ਤੁਹਾਨੂੰ ਦੱਸ ਦਿਆਂ ਕਿ ਉਹ Sikhs ਫਾਰ ਜਸਟਿਸ ਨੇ ਆਪਣਾ ਪਲੇਜ ਵਾਅਦਾ ਕੀਤਾ ਸੀ, ਪਰ ਸਰਦਾਰ ਬਖਸ਼ੀਸ਼ ਸਿੰਘ ਹੋਰਾਂ ਨੇ, ਬਖਸ਼ੀਸ਼ ਸਿੰਘ ਸੰਧੂ ਹੋਰਾਂ ਨੇ ਉਹ 1 ਲੱਖ ਡਾਲਰ ਜਿਹੜਾ ਉਹ ਆਪਣੀ ਜੇਬ ਚੋਂ ਅਦਾ ਕੀਤਾ। ਫਿਰ ਇਧਰ ਸਰਦਾਰ Gurpatwant singh pannun ਹੋਰਾਂ ਨੇ ਜਿਹੜੀ ਗੱਲਬਾਤ ਕੀਤੀ ਬਾਹਰ ਆ ਕੇ ਮੀਡੀਆ ਦੇ ਨਾਲ, ਜ਼ਰਾ ਉਹ ਵੀ ਸੁਣ ਲਓ, ਉਸ ਤੋਂ ਬਾਅਦ ਫਿਰ ਬਾਕੀ ਅਸੀਂ ਅੱਗੇ ਚੱਲਦੇ ਹਾਂ।
At this time, From here, in front of the church, we urge Trump administration to recognize Sikhs from Punjab and the drivers as a persecuted community and grant them temporary protected status or equivalent humanitarian protection and allow access to work, including commercial driver licenses, so Sikh drivers can continue contributing to America's economy and supply chain. And I must commend our director, Dr. Bakshish Singh Sandhu. The whole amount has been donated single-handedly by Dr. Sandhu without getting any donations. It is his hard-earned money and the time that we are here and that we are able to help these Haitian victims.
ਇਹ ਪੰਨੂ ਹੋਰਾਂ ਨੇ ਵੀ ਦੱਸਿਆ। ਪੰਨੂ ਹੋਰਾਂ ਦੇ ਵਿੱਚ ਇੱਕ ਤਾਂ ਤੁਸੀਂ ਦੱਸਤਾ, ਉਹਨਾਂ ਨੇ ਕਿਹਾ ਜੀ ਕਿ ਸਾਰੀ ਰਕਮ ਜਿਹੜੀ ਹੈ ਬਖਸ਼ੀਸ਼ ਸਿੰਘ ਹੋਰਾਂ ਨੇ ਆਪਣੀ ਜੇਬ ਚੋਂ ਅਦਾ ਕੀਤੀ। ਇਸ ਤਰ੍ਹਾਂ ਦੀਆਂ ਜਿਹੜੇ ਪੁੱਤਰ ਨੇ ਮਾਵਾਂ ਰੋਜ਼-ਰੋਜ਼ ਨਹੀਂ ਜੰਮਦੀਆਂ, ਜਿਹੜੀ ਆਪਣੀ ਕਮਿਊਨਿਟੀ ਵਾਸਤੇ, ਹਿਊਮੈਨਿਟੀ ਵਾਸਤੇ ਉਹ। ਦੂਸਰਾ ਉਹਨਾਂ ਨੇ ਇਹ ਵੀ ਦੱਸਿਆ ਕਿ ਜਿਹੜੀ ਹੇਟੀਅਨ ਜਿਹੜੇ ਲੋਕ ਨੇ, ਉਹਨਾਂ ਦੀ ਬੱਚੀਆਂ ਦੀ ਤਾਲੀਮ ਵਾਸਤੇ ਵੀ ਸਰਦਾਰ ਗੁਰੂ ਆਪਣਾ ਬਖਸ਼ੀਸ਼ ਸਿੰਘ ਹੋਰਾਂ ਨੇ ਕਿਹਾ ਜੀ ਅਸੀਂ ਉਹਨਾਂ ਨੂੰ ਵੀ ਜਿਹੜਾ ਉਹਨਾਂ ਦੀ ਵੀ ਮਦਦ ਜਿਹੜੀ ਐਕਸਟੈਂਡ ਕਰ ਦਾਂਗੇ। ਆਲਰੇਡੀ ਇਹ ਹਿਊਮੈਨਿਟੀ ਦੀ ਮਦਦ ਕਰਦੇ ਰਹੇ ਨੇ, ਕਰ ਰਹੇ ਨੇ ਸਰਦਾਰ ਬਖਸ਼ੀਸ਼ ਸਿੰਘ ਹੋਰੀ। ਇਹ ਤੁਹਾਨੂੰ ਪਤਾ ਹੈ, ਇਹ ਆਪਣਾ ਜਿਹੜੀ ਨੇ ਇਹ Sikhs for justice ਦੇ ਜਿਹੜੇ ਆਪਣਾ ਕੋ ਫਾਊਂਡਰ ਵੀ ਨੇ, ਡਾਇਰੈਕਟਰ ਵੀ ਨੇ ਇਹਦੇ। ਤੇ ਬਹੁਤ ਜ਼ਿਆਦਾ Khalistan Referendum ਦੇ ਵਿੱਚ ਔਰ ਖਾਸ ਤੌਰ ਤੇ ਅਮਰੀਕੀ ਸਰਕਾਰ ਦੇ ਨਾਲ ਗੱਲਬਾਤ ਵਿੱਚ, ਬਾਕੀ ਮਾਮਲਿਆਂ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਕਿਰਦਾਰ ਹੈਗਾ। ਤੇ ਸਰਦਾਰ Gurpatwant singh pannun ਹੋਰਾਂ ਦੀ ਜਿਹੜੀ ਖਿਦਮਾਤ ਨੇ, ਉਹ ਤਾਂ ਤੁਸੀਂ ਦੇਖਦੇ ਹੀ ਪਏ ਹੋ ਕਿ ਕਿਸ ਤਰ੍ਹਾਂ ਉਹ ਭੱਜ ਨੱਠ ਕਰਦੇ ਨੇ। ਕੱਲ੍ਹ ਵੀ ਕਿਸ ਤਰ੍ਹਾਂ ਨੱਠ ਕੇ ਜਾਣੀ ਉੱਥੇ ਗਏ ਨੇ, ਜਾ ਕੇ ਉਹਨਾਂ ਨਾਲ ਮਿਲੇ ਨੇ, ਲੋਕਾਂ ਦੇ ਨਾਲ ਮਿਲੇ, ਉਹਨਾਂ ਨੂੰ ਦੱਸਿਆ, ਆਪਣਾ ਆਪ ਸਮਝਾਇਆ, ਉਹਨਾਂ ਕੋਲੋਂ ਸਮਝਿਆ ਤੇ ਫਿਰ ਇਸ ਮਸਲੇ ਦੀ ਜਿਹੜੀ ਸੀ ਉਹ ਅਖੀਰ ਤੱਕ ਪਹੁੰਚੇ। ਉਹਨਾਂ ਨੇ ਇੱਕ ਹੋਰ ਬੜੀ ਜ਼ਬਰਦਸਤ ਗੱਲ ਕੀਤੀ ਹੈ ਜਿਹੜੀ ਧਿਆਨ ਦੇ ਤਵੱਜੋ ਦੇ ਲੈਣ ਦੇ ਕਾਬਿਲ ਹੈ। ਉਹਨਾਂ ਨੇ ਨਾਲ ਹੀ ਇੱਕ ਦੱਸਿਆ ਕਿ ਜਿਹੜੇ ਇੱਥੇ Punjabi ਜਾਂ Sikh ਜਿਹੜੇ ਨੇ ਉਹ ਟਰੱਕ ਡਰਾਈਵਰ ਨੇ, ਉਹਨਾਂ ਨੂੰ ਤੁਸੀਂ ਜਿਹੜਾ ਆਪਣਾ ਉਹ ਲਾਇਸੈਂਸਿੰਗ ਦਾ ਉਹਨਾਂ ਦਾ ਮਸਲੇ ਜਿਹੜੇ ਨੇ ਉਹ ਹੱਲ ਕਰੋ, ਉਹਨਾਂ ਦੇ ਜਿਹੜੀ ਇਮੀਗ੍ਰੇਸ਼ਨ ਦੇ ਮਸਾਇਲ ਨੇ ਉਹ ਹੱਲ ਕਰੋ, ਤਾਂ ਕਿ ਤੁਸੀਂ ਇਹਨਾਂ ਸਿੱਖਾਂ ਨੂੰ, ਜਿਹੜੇ Sikh driver ਨੇ, ਤੁਸੀਂ ਉਹ ਵੀ ਤੁਹਾਡੀ ਜਿਹੜੀ ਅਮਰੀਕਾ ਦੀ ਆਪਣੀ ਇਕਨੋਮੀ ਹੈ ਉਹਦਾ ਹਿੱਸਾ ਬਣਨ, ਉਹਦੇ 'ਚ ਹਿੱਸਾ ਪਾਉਣ। ਇਹ ਉਹਨਾਂ ਨੇ ਐਕਸਟੈਂਡ ਕੀਤਾ। ਇਹ ਉਹਨਾਂ ਨੇ ਆਪਣੇ ਜਿਹੜੇ ਕੰਸਰਨ ਨੇ, ਕੰਸਰਨ ਜਿਹੜੇ ਨੇ ਉਹ ਵੀ ਸਾਹਮਣੇ ਰੱਖੇ ਨੇ, ਸਰਕਾਰੀ ਆਪਣਾ ਅਮਰੀਕਨ ਗਵਰਨਮੈਂਟ ਦੇ ਤੇ ਬਾਕੀ ਸਟੇਟ ਦੀ ਗਵਰਨਮੈਂਟ ਦੇ ਸਾਹਮਣੇ ਵੀ ਰੱਖੇ। ਉਹਨਾਂ ਨੇ ਆਪਣੇ ਕੰਸਰਨ ਵੀ ਰੱਖੇ ਸਾਥ, ਔਰ ਸਾਥ ਇਹ ਵੀ ਦੱਸਿਆ ਕਿ Sikh ਕਮਿਊਨਿਟੀ ਦੇ ਅੰਦਰ, Sikh ਲੀਡਰਸ਼ਿਪ ਦੇ ਅੰਦਰ ਇਤਨੀ ਡੈਪਥ ਹੈ, ਇਤਨੀ ਯਾਨੀ ਕਿ ਉਹਨਾਂ ਦੇ ਵਿੱਚ ਹੈ ਆਪਣਾ ਸ਼ਮਤਾ, ਸਲਾਹੀਅਤ ਉਹਨਾਂ ਦੇ ਵਿੱਚ ਹੈ ਕਿ ਉਹ ਜਿਹੜਾ ਆਪਣਾ ਇਸ ਤਰ੍ਹਾਂ ਦੇ ਮਸਾਇਲ ਨੂੰ ਹੱਲ ਕਰ ਸਕਦੇ ਨੇ ਤੇ ਆਪਣੀ ਕਮਿਊਨਿਟੀ ਦੇ ਵਾਸਤੇ ਹਰ ਸੁੱਕੀ ਗਿੱਲੀ ਜਗ੍ਹਾ ਤੇ ਉਹ ਨਾਲ ਖਲੋ ਸਕਦੇ ਨੇ। ਇਹ ਸਾਰਾ ਕੁਝ ਕਰਨ ਦਾ ਇਸ ਆਪਣਾ ਜਿਹੜੀ ਇੱਕ ਘਟਨਾ ਜਿਹੜੀ ਇਹ ਅੰਜਾਮ ਨੂੰ ਪਹੁੰਚੀ ਇਹਦਾ ਸਾਰਾ ਜਿਹੜੀ ਰਿਪੋਰਟਿੰਗ ਹੈ, ਉਹ ਆਪਣਾ ਮੁਖ਼ਤਲਿਫ ਅਖਬਾਰਾਂ ਦੇ ਵਿੱਚ ਵੀ ਆਈ ਹੈ, ਸਾਰਾ ਕੁਝ ਉੱਥੇ ਵੀ ਰਿਪੋਰਟ ਹੋਇਆ, ਚੈਨਲਾਂ ਦੇ ਉੱਤੇ ਵੀ ਰਿਪੋਰਟ ਹੋਇਆ, ਸਰਦਾਰ YouTube ਦੇ ਉੱਤੇ ਵੀ ਮੁਖ਼ਤਲਿਫ ਚੈਨਲਾਂ ਦੇ ਉੱਤੇ ਸਾਡੇ ਸਿੱਖਾਂ ਦੇ ਜਿਹੜੇ ਆਪਣੇ Punjabi ਚੈਨਲ ਨੇ, ਉਹਨਾਂ ਨੇ ਵੀ ਰਿਪੋਰਟ ਕੀਤਾ। ਅਸੀਂ ਵੀ ਉਸੇ ਸਿਲਸਿਲੇ ਵਿੱਚ ਨਾ ਅਸੀਂ ਵੀ ਇਸ ਨੂੰ ਰਿਪੋਰਟ ਕਰ ਰਹੇ ਹਾਂ ਤਾਂ ਕਿ ਦੇਖਿਆ ਜਾਏ ਕਿ ਕਿਸ ਤਰ੍ਹਾਂ ਜਿਹੜੇ Sikh ਨੇ, Sikh ਕਮਿਊਨਿਟੀ ਦੇ ਨੇ, ਜਿਹੜੀਆਂ ਡਾਇਸਪੋਰਾ ਦੇ Sikh ਨੇ, ਇੱਕ ਤਰਫ ਜਿਹੜੇ ਨੇ ਇਹ ਸ਼ਸ਼ੀ ਥਰੂਰ ਵਰਗੇ ਲੋਕ ਜਿਹੜੇ ਨੇ, ਉਹ ਆਰਟੀਕਲ ਲਿਖ ਰਹੇ ਨੇ ਕਿ ਜਿਹੜੇ ਇੰਡੀਅਨ ਡਾਇਸਪੋਰਾ ਹੈ, ਉਹ ਅਮਰੀਕੀ ਸਰਕਾਰ ਦੇ ਖਿਲਾਫ ਹੋ ਕੇ ਤੇ ਆਪਣਾ ਉਹਦੇ ਉੱਥੋਂ ਫੇਵਰਾਂ ਮੰਗਣ, ਉੱਥੋਂ ਜਨਾਬ ਆਪਣਾ ਦਬਾਅ ਬਣਾਉਣ, ਪ੍ਰੈਸ਼ਰ ਪਾਉਣ ਜੀ, ਤਾਂ ਕਿ ਇੰਡੀਅਨ ਜਿਹੜਾ ਨਾ ਉਹਨੂੰ ਸਪੋਰਟ ਕੀਤੀ ਜਾਏ, ਜਿਹੜਾ ਇੰਡੀਆ ਨੂੰ ਜਿਹੜਾ ਆਪਣਾ ਜਿਹੜਾ ਨਾ ਉਹ ਉਹਨੂੰ ਜਿਹੜਾ ਨਾ ਉਹਦੇ ਵਾਸਤੇ ਆਸਾਨੀਆਂ ਪੈਦਾ ਕੀਤੀਆਂ ਜਾਣ। ਇਹ ਸ਼ਸ਼ੀ ਥਰੂਰ ਵਰਗੇ ਲੋਕ ਨੇ ਡਾਇਸਪੋਰਾ ਨੂੰ ਇਸ ਵਾਸਤੇ ਇਸਤੇਮਾਲ ਕਰ ਰਹੇ ਨੇ। ਤੇ Gurpatwant singh pannun ਜਿਹੜੇ ਲੀਡਰ ਨੇ, ਜਿਹੜੇ ਅਸਲ ਲੀਡਰ ਨੇ, ਉਹ ਕਿਸ ਤਰ੍ਹਾਂ ਜਿਹੜਾ ਅਮਰੀਕਾ ਦੇ ਨਾਲ, ਅਮਰੀਕਾ ਦੀ ਸਪੋਰਟ ਦੇ ਨਾਲ, ਉਹਨਾਂ ਦੇ ਕਵਾਨੀਨ, ਉਹਨਾਂ ਦੀ ਲਾਅ ਦਾ ਆਪਣਾ ਇਹਤਰਾਮ ਕਰਦਿਆਂ ਹੋਇਆਂ ਜਿਹੜਾ ਆਪਣੀ ਕਮਿਊਨਿਟੀ ਦਾ ਜਿਹੜਾ ਉਹ ਉੱਥੇ ਖਿਆਲ ਕਰਨ ਦੀ ਗੱਲ ਕਰ ਰਹੇ। ਇਹ ਫਰਕ ਹੈਗਾ ਸੋਚ ਵਿੱਚ, ਇਹ ਫਰਕ ਹੈਗਾ ਬ੍ਰਾਹਮਣ ਦੀ ਸੋਚ ਵਿੱਚ ਤੇ Punjabi ਸੋਚ ਵਿੱਚ। ਤੇ Punjabi ਜਿਹੜੀ ਸੋਚ ਹੈ, ਉਹ ਸਰਬੱਤ ਦੇ ਭਲੇ ਦੀ ਸੋਚ ਹੈ, ਸਰਬੱਤ ਦੇ ਭਲੇ ਦੀ ਸੋਚ ਹੈ। ਉਹ ਆਪਣਾ ਜਿਹੜੇ ਗੁਰੂ ਨਾਨਕ Sikh ਨੇ, ਉਹ ਦੁਨੀਆ ਦੀ ਹਿਊਮੈਨਿਟੀ ਵਾਸਤੇ ਕੰਮ ਕਰਦੇ ਨੇ। ਉਹ ਇਸ ਤਰ੍ਹਾਂ ਦੇ ਕੰਮ ਹੋ ਜਾਣ ਤੇ ਵੱਧ ਚੜ੍ਹ ਕੇ ਜਾ ਕੇ ਮਾਫੀ ਮੰਗਦੇ ਨੇ, ਕਹਿੰਦੇ ਨੇ ਜਨਾਬ ਸਾਡੇ ਕੋਲੋਂ ਗਲਤੀ ਹੋ ਗਈ ਤੇ ਲਿਹਾਜ਼ਾ ਆਓ ਅਸੀਂ ਇਹਦੀ ਕੰਪਨਸੇਟ ਕਰਨੇ ਨਾ। ਅੱਜ ਅਸੀਂ ਦੇਖਿਆ ਇਸ ਜਿਹੜੀ ਐਕਸੀਡੈਂਟ ਦੇ ਉੱਤੇ ਕੇਸ ਸੀ, ਇਹ ਏਡੇ ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰਾਪੇਗੰਡੇ ਦਾ ਕੇਸ ਬਣ ਰਿਹਾ ਸੀ, ਪਰ ਸਿੱਖਾਂ ਦੀ ਲੀਡਰਸ਼ਿਪ ਜਿਹੜੀ Sikhs for justice ਦੇ ਲੀਡਰ ਜਿਹੜੇ ਨੇ, ਇਹਨਾਂ ਨੇ ਇਹਨੂੰ ਕਿਸ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਜਿਹੜਾ ਸੀ ਇਹ ਸੰਭਾਲਿਆ ਤੇ ਦੁਨੀਆ ਨੂੰ ਦੱਸਿਆ ਕਿ Sikh ਜਿਹੜੇ ਨੇ ਇਹ ਅਮਨ ਚਾਹੁੰਦੇ ਨੇ। ਨਾਲ ਨਾਲ ਇਹ ਵੀ ਉਹਨਾਂ ਨੇ ਦੱਸਿਆ ਕਿ ਜਿਹੜਾ Punjab ਹੈ, ਉੱਥੇ ਜਿਹੜੇ ਧੱਕੇ ਚੱਲ ਰਹੇ ਨੇ, ਉਹ ਅਲੱਗ ਹੀ ਗੱਲ ਹੈ। Punjab 'ਚੋਂ ਵੀ ਮੰਦਭਾਗੀਆਂ ਖਬਰਾਂ ਜਿਹੜੀਆਂ ਉਹ ਰੁਕ ਹੀ ਨਹੀਂ ਰਹੀਆਂ ਚੜ੍ਹਦੇ Punjab ਤੋਂ। ਕੱਲ੍ਹ ਇੱਕ ਪ੍ਰਵਾਸੀ ਨੇ ਇੱਕ ਆਪਣਾ Punjabi ਨੌਜਵਾਨ ਜਿਹੜਾ, ਉਹਨੂੰ 20-25 ਪ੍ਰਵਾਸੀਆਂ ਨੇ, ਇਹ ਆਪਣੇ ਬਿਹਾਰੀਆਂ ਨੇ ਜਿਹੜਾ ਆਪਣਾ ਉਹ ਕੀ ਕਹਿੰਦੇ ਨੇ ਉਹਨਾਂ ਨੂੰ ਆਪਣਾ ਉਹ ਉਹਨੂੰ ਪਿੱਛੇ ਭੱਜੇ, ਉਹ ਮੁੰਡੇ ਨੇ ਨਹਿਰ 'ਚ ਛਾਲ ਮਾਰ ਦਿੱਤੀ। ਮੁੰਡੇ ਨੇ ਨਹਿਰ ਵਿੱਚ ਛਾਲ ਮਾਰ ਦਿੱਤੀ ਕਿ ਚਲੋ ਬਚਤ ਹੋ ਜੂ। ਉਹਨਾਂ ਨੇ ਉਹ 15-20 ਜਾਣੀ ਕਿ ਲੋਕ ਸੀ, ਉਹਨਾਂ ਨੇ ਇੱਟਾਂ ਮਾਰ ਮਾਰ ਕੇ, ਪੱਥਰ ਮਾਰ ਮਾਰ ਕੇ ਮੁੰਡੇ ਨੂੰ ਬਾਹਰ ਹੀ ਨਹੀਂ ਆਉਣ ਦਿੱਤਾ, ਉਹ ਵਿੱਚ ਹੀ ਡੋਬ ਦਿੱਤਾ। ਇੱਕ ਤਰਫ ਇਹ ਜਿਹੜੇ ਬਾਹਰ ਜਿਹੜੇ ਆਪਣਾ ਇਹ ਉੱਥੇ ਬਿਹਾਰੀ ਜਿਹੜੇ ਆਏ ਨੇ ਉੱਥੇ, ਇਹ ਆਪਣਾ ਜਿਹੜੇ ਇਹ ਹੈ ਨੇ, ਇਹ ਇੱਥੇ ਇੱਕ ਤਰਫ ਜਿਹੜੀ ਛੋਟੀਆਂ ਬੱਚੀਆਂ ਉਹਨਾਂ ਦੇ ਰੇਪ 'ਚ ਇਨਵੋਲਵ ਨੇ, ਸੈਕਸੁਅਲ ਅਸੌਲਟ ਕਰਦੇ ਨੇ। ਦੂਸਰਾ ਦੇਖੋ ਹੁਣ ਪੰਜਾਬੀਆਂ ਨੂੰ ਉੱਥੇ ਕਤਲ ਕਰਨ ਲੱਗ ਪਏ ਨੇ। ਮੈਂ ਤੇ ਹੈਰਾਨ ਆ ਕਿ Punjab ਪੁਲਿਸ ਜਿਹੜੀ ਹੈ, ਇਹ ਸਿਰਫ ਫੇਕ ਐਨਕਾਊਂਟਰ ਕਰਨ ਵਾਸਤੇ ਹੀ ਜ਼ਿੰਦਾ ਬਚੀ ਹੈ। ਇਹ ਉਹਨਾਂ ਵਾਸਤੇ ਕੰਮ ਲਾਇਆ ਬਸ ਉਹਨਾਂ ਨੇ। ਇਹ ਜਿਹੜਾ ਲਾਅ ਐਂਡ ਆਰਡਰ ਹੈ, ਇਹ ਕਿਹਨੇ ਸੰਭਾਲਣਾ? ਇਹ ਜਿਹੜੇ ਇਸ ਤਰ੍ਹਾਂ ਦੇ ਲੋਕ ਆ ਕੇ ਹੁਣ ਜਿਹੜੇ Punjab ਨੂੰ ਜਿਹੜੇ ਓਵਰਟੇਕ ਕਰੀ ਜਾ ਰਹੇ ਨੇ ਸਾਰੇ ਬਾਹਰੋਂ ਆ ਕੇ, ਜਿਹੜੇ ਆਪਣਾ ਯੂਪੀ ਬਿਹਾਰ ਵਿੱਚ ਜਿਹੜੇ ਕੰਮਕਾਰ ਕਾਮੇ ਬਣ ਕੇ ਆਏ ਸੀ, ਉਹ ਦੇਖੋ ਇਸ ਟਾਈਮ ਇੱਥੇ ਕੀ ਧੱਕਾ ਕਰ ਰਹੇ ਨੇ।
ਇਹਦਾ ਹੱਲ ਜਿਹੜਾ ਇਹੀ ਹੈ। ਇਹ ਫਿਰ ਇਸ ਵਾਸਤੇ ਮੈਂ ਕਹਿੰਦਾ ਕਿ Khalistan ਬਣਨਾ ਕਿਉਂ ਜ਼ਰੂਰੀ ਹੈ, ਕਿਉਂਕਿ ਇਹ ਜਿਹੜਾ ਹੁਣ ਮਾਮਲਾ Punjab ਵਾਲਾ, ਇਹ ਮਾਨ ਸਰਕਾਰ ਹੋਵੇ ਜਾਂ ਕੋਈ ਸਰਕਾਰ ਹੋਵੇ, ਉਹਨਾਂ ਦੇ ਵੱਸ 'ਚ ਰਿਹਾ ਹੀ ਨਹੀਂ। ਇਹ ਹੁਣ ਜਿਹੜਾ ਆਪਣਾ ਇਹ ਕਿਉਂਕਿ ਡਾਇਰੈਕਟ ਜਿਹੜਾ ਆਪਣਾ ਉੱਤੇ ਜਿਹੜਾ ਮੋਦੀ ਸਰਕਾਰ ਹੈ, ਕੇਂਦਰ ਦੀ ਹਿੰਦੂਤਵ ਦੀ ਸਰਕਾਰ ਹੈ, ਉਹ ਇੱਥੇ Punjab ਨਾਲ ਧੱਕਾ ਕਰ ਰਹੀ। ਇਹ ਪੰਜਾਬੀਆਂ ਨੂੰ ਵੀ ਸੋਚਣਾ ਤੇ ਸਾਰੇ ਮਿਲ ਕੇ ਸੋਚੋ ਤਾਂ ਕਿ ਤੁਸੀਂ ਆਪਣੀ ਜਾਨ ਛਡਾਓ, ਆਪਣੇ ਜਿਹੜੇ ਅਧਿਕਾਰ ਨੇ, ਆਪਣੇ ਜਿਹੜੇ ਹੱਕ ਨੇ, ਉਹ ਤੁਸੀਂ ਜਿਹੜਾ ਤੁਹਾਡੇ ਆਪਣੇ ਹੱਥ ਆ ਜਾਣ। ਤੁਹਾਨੂੰ ਜਿਹੜਾ ਆਪਣਾ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੇ ਮੈਨੂੰ ਇਜਾਜ਼ਤ ਦਿਓ ਤੇ ਰੱਬ ਰਾਖਾ।